ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਆ ਦੁੱਧ ਦੇ ਤੇ ਸੂਜੀ ਦੇ ਲੱਡੂ। ਤੇ ਆਪਾਂ ਦੁੱਧ ਦੇ ਲੈਣੇ 4 ਕੱਪ। ਇੱਕ, ਦੋ, 4 ਕੱਪ ਹੋ ਗਏ। ਹੁਣ ਆਪਾਂ ਇਹਨੂੰ ਉਬਾਲਾ ਦਿੰਨੇ ਹਾਂ, ਫਿਰ ਮੈਂ ਦੱਸਦੀ ਹਾਂ ਤੁਹਾਨੂੰ ਬਾਅਦ ਚ। ਇਹ ਆਪਾਂ ਲੈਣੇ ਜੀ ਕਾਜੂ, ਪਿਸਤਾ, ਬਦਾਮ, ਤੇ ਮੈਂ ਕੁੱਟ ਲੈਣੇ ਇਹ ਵੈਸੇ, ਤਾਂ ਹੀ ਮੈਂ ਤੁਹਾਨੂੰ ਪਹਿਲਾਂ ਦਿਖਾਉਣੀ ਆ। ਦੁੱਧ ਨੂੰ ਹੁਣ ਮੈਂ ਕਰ ਦਿੰਦੀ ਪਿਛਲੇ ਗੈਸ ਤੇ, ਇਹ ਤੇ ਕਰ ਦਿੰਦੀ ਹਾਂ, ਨਾਲ ਦੀ ਨਾਲ ਮੇਰਾ ਛੇਤੀ ਕੰਮ ਹੋ ਜਾਊਗਾ। ਇਹਦੇ 'ਚ ਮੈਂ ਪਾਉਣੀ ਆ ਸੂਜੀ ਦਾ 1.5 ਕੱਪ। ਆਹ ਦੇਖੋ, ਇਹ 'ਚ ਪਾਉਣੀ ਮੈਂ ਸੂਜੀ, ਹੈ ਨਹੀਂ ਵੈਸੇ ਕੁਛ ਵਿੱਚ ਸੂਜੀ ਦੇ, ਪਰ ਫਿਰ ਵੀ ਦੇਖਣਾ ਤਾਂ ਬਣਦਾ ਹੈ ਨਾ। ਹਾਂਜੀ, ਮੈਂ 1.5 ਕੱਪ ਸੂਜੀ ਦਾ ਲੈ ਲਿਆ। ਹੁਣ ਮੈਂ ਇਹਨੂੰ ਐਂ ਭੁੰਨਦੀ ਹਾਂ ਹੌਲੀ ਹੌਲੀ, ਬਿਨਾਂ ਤੇਲ ਤੋਂ, ਬਿਨਾਂ ਘਿਓ ਤੋਂ, ਬਿਨਾਂ ਤੇਲ ਤੋਂ, ਐਂ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਗੈਸ ਚਲਾ ਚਲਾ ਕੇ ਭੁੰਨਾਂਗੀ। ਕੁਛ ਨਹੀਂ ਪਾਇਆ, ਉੱਦਾਂ ਹੀ ਮੈਂ ਭੁੰਨਣਾ ਇਹਨੂੰ ਹੌਲੀ ਹੌਲੀ, ਥੋੜ੍ਹਾ ਗੈਸ ਕਰਕੇ। ਮੈਂ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਪਾਉਣੀ ਕੇਸਰ, ਇੰਨਾ ਕੁ, ਦੋ ਕੁ ਦਾਣੇ ਪਾਉਂਗੀ, ਇੰਨਾ ਕੁ ਕੇਸਰ ਦੁੱਧ 'ਚ ਸੁੱਟ ਦਿੰਦੀ ਮੈਂ। ਥੋੜ੍ਹਾ ਰੰਗ ਜਿਹਾ ਸੋਹਣਾ ਹੋ ਜਾਊਗਾ, ਨਾਲੇ ਟੇਸਟ ਜਿਹਾ ਵਧੀਆ ਹੋ ਜਾਊਗਾ, ਇਸ ਲਈ। ਦੁੱਧ ਮੇਰੇ ਨੂੰ ਉਬਾਲਾ ਆ ਚੱਲਿਆ। ਸੂਜੀ ਮੇਰੀ ਭੁੱਜਣ ਵਾਲੀ ਹੈ, ਦੇਖੋ ਹੁਣ ਭੁੱਜ ਗਈ ਤਕਰੀਬਨ। ਲੈ, ਕੱਲੀ ਕੱਲੀ ਹੋ ਗਈ ਨਾ। ਹੁਣ ਇਹਨੂੰ ਕੱਢ ਲੈਣਾ ਇਹਦੇ ਵਿੱਚੋਂ, ਜ਼ਿਆਦਾ ਭੁੱਜ ਜੂਗੀ ਨਹੀਂ ਫਿਰ। ਆਹ ਦੇਖ, ਵਾਸ਼ਨਾ ਆਉਣ ਲੱਗ ਗਈ, ਬਹੁਤ ਸੋਹਣੀ ਸਮੈਲ। ਤੇ ਮੈਂ ਹੁਣ ਇਹ ਚ ਕੱਢ ਲਿਆ ਥਾਲ 'ਚ, ਠੰਡੀ ਹੋ ਜੂਗੀ। ਕੇਸਰ ਦੇ ਦਾਣੇ ਮੇਰੇ ਥੋੜ੍ਹੇ ਆ ਤੇ ਮੈਂ ਥੋੜ੍ਹਾ ਹੋਰ ਪਾਤਾ। ਦੁੱਧ ਥੋੜ੍ਹਾ ਜਿਹਾ ਜਾਂਦਾ ਆਪਣਾ ਕੜ੍ਹੀ, 2-3 ਮਿੰਟ ਆਪਾਂ ਸੋਹਣੀ ਜਿਹੀ ਤਰ੍ਹਾਂ ਕਾੜ੍ਹ ਲਿਆ ਦੁੱਧ ਨੂੰ। ਹੁਣ ਮੈਂ ਇਹਦਾ ਗੈਸ ਕਰ ਦਿੰਦੀ ਹਾਂ ਬੰਦ ਤੇ ਇਹਨੂੰ ਮੈਂ ਪਾ ਦਿੰਦੀ ਹਾਂ ਵੱਡੀ ਕੜਾਹੀ 'ਚ, ਜਿਹੜੀ ਮੇਰੀ ਅੱਗੇ ਵਾਲੀ ਕੜਾਹੀ ਉਹਦੇ 'ਚ ਮੈਂ ਪਾ ਦਿੰਦੀ ਹਾਂ। ਇਹਨੂੰ ਥੋੜ੍ਹਾ ਠੰਡਾ ਹੋ ਪੁਣ ਕੇ ਇਹਦੇ ਵਿੱਚ ਪਾਉਂਦੀ ਹਾਂ। ਇਹ ਮੈਂ ਵੱਡੇ ਭਾਂਡੇ 'ਚ ਪਾ ਲਿਆ ਕਿ ਇਹ ਚੰਗੀ ਤਰ੍ਹਾਂ ਥੋੜ੍ਹਾ ਠੰਡਾ ਹੋ ਜਾਵੇ, ਬਾਹਲਾ ਤੱਤਾ ਏ। ਇੱਦਾਂ ਹਿਲਾ ਹਿਲਾ ਕੇ ਠੰਡਾ ਕਰ ਦਿੰਦੀ ਮੈਂ, ਥੋੜ੍ਹਾ ਜਿਹਾ ਨਿੱਘਾ ਜਿਹਾ ਹੋ ਜਾਵੇ। ਐਂ ਵੀ ਨਹੀਂ ਜਮਾਂ ਠੰਡਾ ਕਰੂੰਗੀ, ਮੋਮ ਜਿਹਾ ਹੋ ਜਾਵੇ, ਕੋਸਾ ਜਿਹਾ। ਫਿਰ ਮੈਂ ਹੁਣ ਇਹਨੂੰ ਵਿੱਚ ਪਾ ਦਿੰਦੀ ਹਾਂ, ਸੂਜੀ ਨੂੰ ਨਾ ਇਹਦੇ ਵਿੱਚ ਪਾ ਕੇ ਸਾਰੇ ਨੂੰ ਮੈਂ ਰਲਾ ਦਿੰਦੀ ਹਾਂ। ਦੇਖ, ਸਾਰਾ ਰਲਾ ਕੇ ਐਂ।
ਹੁਣ ਮੈਂ ਇਹਨੂੰ ਢੱਕ 10 ਮਿੰਟ, 15 ਮਿੰਟ ਮੈਨੂੰ ਢੱਕਿਆ ਰਹਿਣ। ਹੁਣ ਚਲੋ ਜੀ ਆਪਾਂ ਦੇਖਦੇ ਹਾਂ। ਦੇਖੋ, ਇਦਾਂ ਦਾ ਹੋ ਗਿਆ ਇਹ, ਸਾਰਾ ਵਿੱਚ ਵੜ ਗਿਆ ਸੂਜੀ ਦੇ ਦੁੱਧ। ਤੇ ਹੁਣ ਮੈਂ ਗੈਸ ਚਲਾਉਣੀ ਆ, ਥੋੜਾ ਜਿਹਾ ਕਰੂੰਗੀ, ਅੱਧਾ ਕੁ ਜਿਵੇਂ ਘੱਟ ਜਿਹਾ, ਮਿਡਲ ਜਿਹੇ ਰੱਖ ਕੇ, ਲੋ ਗੈਸ ਸਮਝ ਲਓ ਤੁਸੀਂ। ਕਾਹਲੀ ਕਰਨ ਵਾਲਾ ਨਹੀਂ ਇਹ, ਜਲਦੀ ਨਹੀਂ ਕਰਨੀ, ਹੌਲੀ ਹੌਲੀ ਬਸ ਸ਼ਾਂਤੀ ਨਾਲ ਇਦਾਂ ਕੜਛੀ ਮਾਰੀ ਜਾਓ, ਬਣਾਈ ਜਾਓ। ਵੈਸੇ ਸੂਜੀ ਭੁੰਨ ਤਾਂ ਲਈ ਸੀਗੀ, ਪਰ ਫਿਰ ਵੀ ਇਹਨੂੰ ਚੰਗੀ ਤਰ੍ਹਾਂ ਭੁੰਨਣ ਲਈ ਦੁੱਧ ਦੇ ਵਿੱਚ ਕਰਨਾ ਹੀ ਪੈਣਾ। ਹੁਣ ਮੈਂ ਕੱਪ ਡੇਢ, ਅੱਧਾ ਕੱਪ ਲਿਆ ਮੈਂ ਘਿਓ ਦਾ, ਤੇ ਮੈਂ ਥੋੜਾ ਥੋੜਾ ਕਰ ਕਰਕੇ ਪਾਉਂਗੀ, ਜਿੰਨਾ ਕੁ ਮੈਨੂੰ ਲੱਗਾ ਕਿ ਸਹੀ ਹੋਊਗਾ ਉਨਾ ਕੁ, ਫਿਰ ਮੈਂ ਰਹਿਣ ਦੂੰਗੀ ਪਾਉਣ ਨੂੰ। ਕਿ ਇਹ ਲੱਡੂਆਂ ਨੂੰ ਤੁਸੀਂ ਖਾਓਗੇ ਤਾਂ ਤੁਸੀਂ ਮੋਤੀਚੂਰ ਦੇ ਭੁੱਲ ਜਾਓਗੇ ਫਿਰ। ਥੋੜੀ ਮਿਹਨਤ ਤਾਂ ਲੱਗਣੀ ਹੈ ਜਦੋਂ ਘਰੇ ਬਣਾਉਣੇ ਆ, ਤਾਂ ਫਿਰ ਤਾਂ ਪਤਾ ਹੀ ਹੈ ਤੁਹਾਨੂੰ ਹੈ ਨਾ। ਹਾਂਜੀ, ਹੁਣ ਉਹ ਹੀ ਵਧੀਆ ਬਣ ਗਿਆ ਨਾ। ਆਪਾਂ ਹੁਣ ਥੋੜਾ ਜਿਹਾ ਘਿਓ ਹੋਰ ਪਾਉਂਦੇ ਇਹਦੇ ਵਿੱਚ, ਇੰਨਾ ਕੁ, ਇੰਨਾ ਕੁ ਮੇਰੇ ਬਚ ਗਿਆ ਅੱਧੇ ਕੱਪ ਚੋਂ। ਇਹ ਵੀ ਮੈਂ ਪਾਉਣੀ ਆ ਕਿ ਚੰਗੀ ਤਰ੍ਹਾਂ ਉਹਦਾ ਨਾਲ ਨਹੀਂ ਲੱਗਦਾ ਹੁਣ, ਕੜਾਹੀ ਦੇ ਤਾਂ ਨਾਲ ਲੱਗਣੋਂ ਹਟ ਗਿਆ। ਮੈਨੂੰ ਬਹੁਤ ਚਿਰ ਹੋ ਗਿਆ ਜੀ ਭੁੰਨਦੀ ਨੂੰ, ਅੱਧੇ ਘੰਟੇ ਤੋਂ ਵੀ ਜ਼ਿਆਦਾ ਹੋ ਗਿਆ। ਹੁਣ ਹਲੇ ਥੋੜਾ ਜਿਹਾ ਇਦਾਂ ਹੋਇਆ, ਦੇਖੋ। ਮੈਂ ਸੋਚਦੀ 7-8 ਮਿੰਟਾਂ 'ਚ ਹੋ ਜਾਊਗਾ ਕਿ ਨਹੀਂ, ਪਰ ਹਲੇ ਵੀ ਲੱਗਣੇ ਆ, ਹਲੇ ਵੀ 10 ਮਿੰਟ ਮੈਨੂੰ ਲੱਗਦਾ। ਸੌਗੀ ਨੂੰ ਤਾਂ ਮੈਂ ਦਿੰਨੀ ਆ ਵਿੱਚ ਪਾ, ਤੇ ਦੂਜੀਆਂ ਚੀਜ਼ਾਂ ਨੂੰ ਮੈਂ ਥੋੜਾ ਠਹਿਰ ਕੇ ਪਾਉਂਗੀ, ਹਲੇ ਤੱਤਾ ਹੈ। ਸੌਗੀ ਤੱਤੇ ਦੇ ਵਿੱਚ ਥੋੜੀ ਫੁੱਲ ਜਿਹੀ ਜਾਂਦੀ ਹੈ, ਤਾਂ ਪਾਈ ਹੈ। ਮੈਂ ਨਹੀਂ ਸੀ ਰੋਸਟ ਕੀਤਾ, ਮੇਰੇ ਵੈਸੇ ਕੱਚੇ ਹੀ ਆ, ਤੇ ਮੈਂ ਇਹਨਾਂ ਨੂੰ ਪਾ ਦਿੰਨੀ ਵਿੱਚ ਕਿ ਥੋੜਾ ਸੇਕ ਲੱਗ ਜੂਗਾ ਆਪੇ ਨਾਲ ਹੀ। ਤੇ ਖੰਡ ਥੋੜਾ ਠਹਿਰ ਕੇ ਪਾਉਣੀ ਆ। ਵਿੱਚ ਪਾਉਣੇ ਜੀ ਇਹਦੇ ਖੰਡ। ਆਹ ਦੇਖੋ, ਮੈਂ ਉਨੀ ਜਿੰਨੀ ਸੂਜੀ ਸੀ ਉਨੀ ਹੀ ਖੰਡ ਸੀ। ਹੁਣ ਮੈਂ ਇਹਨੂੰ ਰਲਾਉਣੀ ਆ। ਜਮਾਂ ਠਰ ਗਈ ਤਾਂ ਫਿਰ ਮੇਰੇ ਇਹ ਖੁਰਨੀ ਨਹੀਂ ਖੰਡ, ਤੇ ਖੰਡ ਮੈਂ ਜਮਾਂ ਨਹੀਂ ਠਾਰੀ, ਜਮਾਂ ਨਹੀਂ ਠਾਰੀ ਸੂਜੀ, ਮਿਕਸਰ ਮੇਰਾ, ਤੇ ਇਸ ਲਈ ਮੇਰੀ ਖੰਡ ਫਿਰ ਥੋੜੀ ਜੀ ਪਘਲ ਜੂਗੀ।
ਬਸ ਰੈਡੀ ਹੈ, ਤਕਰੀਬਨ ਬਣ ਗਿਆ। ਤਾਂ ਸਾਰਿਆਂ ਨੂੰ ਕਮੈਂਟ ਕਰੋ, ਲਾਇਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਜੀ ਸਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ। ਤਾਂ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਸਾਨੂੰ। ਤੇ ਹੋਰ ਸਾਡੇ ਰਕੇਸ਼ ਭਾਜੀ ਦੇ ਦੋਹਤਾ ਹੋਇਆ, ਬਹੁਤ ਬਹੁਤ ਵਧਾਈਆਂ ਸਾਰੇ ਪਰਿਵਾਰ ਨੂੰ ਮੇਰੇ ਵੱਲੋਂ, ਦਾਦਕਿਆਂ ਨੂੰ, ਨਾਨਕਿਆਂ ਨੂੰ, ਸਾਰਿਆਂ ਨੂੰ ਜੀ ਬਹੁਤ ਬਹੁਤ ਵਧਾਈਆਂ। ਨਾਏ ਬੇਟੀ, ਤੈਨੂੰ ਵੀ ਬਹੁਤ ਬਹੁਤ ਵਧਾਈਆਂ। ਓਕੇ।